ਕਿ ਹਉ ਆਇਆ ਦੂਰੋਂ ਚੱਲ ਕੇ। ਜਦੋਂ ਵੀ ਇਨਸਾਨ ਦੇ ਜ਼ਿੰਦਗੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੇ ਕੋਈ ਦੁੱਖ, ਘਾਟੇ, ਪਰੇਸ਼ਾਨੀਆਂ, ਕੋਈ ਬੁਰੇ ਹਾਲਾਤ ਆਉਂਦੇ ਨੇ ਤਾਂ ਇਨਸਾਨ ਪਹਿਲਾਂ ਤੇ ਕੋਸ਼ਿਸ਼ ਕਰਦਾ ਹੈ ਕਿ ਮੈਂ ਕਿਸੇ ਨਾ ਕਿਸੇ ਢੰਗ ਦੇ ਨਾਲ, ਕਿਸੇ ਤਰੀਕੇ ਦੇ ਨਾਲ ਇੱਧਰ ਉੱਧਰ ਭਟਕਣਾ ਦੇ ਵਿੱਚ ਪੈ ਕਰਕੇ ਆਪਣੀਆਂ ਇਹਨਾਂ ਮੁਸ਼ਕਲਾਂ ਨੂੰ ਹੱਲ ਕਰ ਲਵਾਂ। ਕਿਸੇ ਬਾਬੇ ਦੇ ਕੋਲ ਚਲਿਆ ਜਾਵਾਂ, ਕਿਸੇ ਸਾਧ ਦੇ ਕੋਲ ਚਲਿਆ ਜਾਵਾਂ, ਕਿਸੇ ਸਿਆਣੇ ਨੂੰ ਆਪਣਾ ਹੱਥ ਵਿਖਾ ਲਵਾਂ, ਸ਼ਾਇਦ ਕੋਈ ਮੁਸ਼ਕਿਲ ਦਾ ਹੱਲ ਹੋ ਜਾਵੇ, ਸ਼ਾਇਦ ਕੋਈ ਐਸੀ ਵਿਧੀ ਮਿਲ ਜਾਏ ਜਿਸ ਦੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਹੀ ਮੇਰੇ ਸਾਰੇ ਮਸਲੇ, ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣ। ਬੰਦਾ ਕੋਸ਼ਿਸ਼ ਵੀ ਕਰਦਾ ਹੈ, ਐਸਾ ਨਹੀਂ ਹੈ ਕਿ ਬੰਦਾ ਇਸ ਤਰ੍ਹਾਂ ਦੇ ਹੱਥ ਪੱਲੇ ਨਹੀਂ ਮਾਰਦਾ। ਆਪ ਬੜੇ ਲੋਕ ਵੇਖੋ, ਜਦੋਂ ਕਈਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀ ਆਉਂਦੀ ਹੈ, ਕੋਈ ਘਰ ਪਰਿਵਾਰ ਦੀ ਮੁਸ਼ਕਿਲ ਆਉਂਦੀ ਹੈ, ਲੋਕ ਸਿਆਣਿਆਂ ਦੇ ਕੋਲ ਜਾਂਦੇ ਨੇ। ਲੋਕ ਉਹਨਾਂ ਭਰਮਾਂ ਪਖੰਡਾਂ ਦੇ ਵਿੱਚ ਪੈ ਜਾਂਦੇ ਨੇ ਜਿਨ੍ਹਾਂ ਨੂੰ ਅੱਜ ਦੇ ਐਜੂਕੇਸ਼ਨ ਦੇ ਯੁੱਗ ਦੇ ਅਨੁਸਾਰ ਇੰਗਲਿਸ਼ ਦਾ ਜੋ ਸ਼ਬਦ ਵਰਤਦੇ ਹਾਂ, ਐਸਟ੍ਰੋਲੋਜੀ ਜਿਹੜੇ ਕਰਦੇ ਨੇ, ਉਹ ਕਹਿੰਦੇ ਭਾਈ ਉਹਨਾਂ ਕੋਲੇ ਗਿਆਨ ਹੈ, ਉਹਨਾਂ ਕੋਲੇ ਸਮਝ ਹੈ, ਉਹਨਾਂ ਨੇ ਉਹ ਸਟੱਡੀ ਕੀਤੀ ਹੁੰਦੀ ਹੈ, ਉਹਨਾਂ ਨੇ ਉਹ ਪੜ੍ਹਾਈ ਕੀਤੀ ਹੁੰਦੀ ਹੈ ਤੇ ਉਹ ਬੰਦੇ ਦੇ ਸਾਰੇ ਜੀਵਨ ਕਾਲ ਨੂੰ ਦੱਸ ਦਿੰਦੇ ਨੇ, ਕਹਿੰਦੇ ਕਿਵੇਂ ਕਿਵੇਂ ਕੀ ਹੋਣਾ ਹੈ, ਕਿਹੜਾ ਜੀਵਨ ਸਾਥੀ ਮਿਲੇਗਾ, ਕਿੱਥੇ ਕੀ ਹੋਵੇਗਾ, ਕਿਹੜੇ ਵਾਧੇ ਆਉਣਗੇ। ਇਹ ਬੜਾ ਕੁਝ ਇਸ ਤਰ੍ਹਾਂ ਦਾ ਸਮਾਜ ਦੇ ਅੰਦਰ ਦੁਨੀਆ ਨੇ ਬਣਾ ਕੇ ਰੱਖਿਆ ਹੈ। ਪਰ ਜੋ ਹੋਣਾ ਏ, ਜੋ ਹੁੰਦਾ ਏ, ਜਿਵੇਂ ਹੁੰਦਾ ਏ, ਸਭ ਕੁਝ ਉਸ ਅਕਾਲ ਪੁਰਖ ਪਰਮਾਤਮਾ ਦੇ ਹੁਕਮ, ਉਸ ਦੀ ਰਜ਼ਾ ਦੇ ਵਿੱਚ ਹੁੰਦਾ ਹੈ। ਇਨਸਾਨ ਇੱਧਰ ਉੱਧਰ ਤੇ ਭਟਕਦਾ ਹੈ ਕਿ ਮੈਂ ਜਾਵਾਂ ਤੇ ਕਿਤੋਂ ਨਾ ਕਿਤੋਂ ਮੈਂ ਕਿਸੇ ਨਾ ਕਿਸੇ ਢੰਗ ਦੇ ਨਾਲ ਆਨੰਦਿਤ ਹੋ ਜਾਵਾਂ, ਖੁਸ਼ ਹੋ ਜਾਵਾਂ, ਮੇਰੇ ਦੁੱਖ ਰੋਗ ਕੱਟੇ ਜਾਣ। ਪਰ ਬਾਬਾ ਜੀ ਦੀ ਬਾਣੀ ਕਿੰਨੀ ਇਹ ਬਖਸ਼ਿਸ਼ ਕਰਦੀ ਹੈ, ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਪਾਤਸ਼ਾਹ, ਮੈਂ ਇੱਧਰ ਉੱਧਰ ਭਟਕਣਾ ਦੇ ਵਿੱਚ ਪੈ ਕੇ ਵੇਖ ਲਿਆ ਏ, ਮੈਂ ਇੱਧਰ ਉੱਧਰ ਬਹੁਤ ਥਾਵਾਂ ਤੇ ਧੱਕੇ ਖਾ ਕੇ ਵੇਖ ਲਏ ਨੇ, ਪਰ ਤੇਰੇ ਵਰਗਾ ਕੋਈ ਨਹੀਂ ਮਿਲਿਆ। ਤੇਰੇ ਵਰਗਾ ਸਾਈਂ ਬਖਸ਼ਣ ਯੋਗ ਵਾਲਾ ਮੈਨੂੰ ਅੱਜ ਤੱਕ ਪ੍ਰਾਪਤ ਨਹੀਂ ਹੋਇਆ।
ਆਪ ਵੇਖੋ ਨਾ, ਅੱਜ ਭਗਤ ਪੂਰਨ ਜੀ ਦਾ ਜਨਮ ਦਿਹਾੜਾ ਹੈ। 4 ਜੂਨ 1904 ਈਸਵੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਮਾਤਾ ਮਹਿਤਾਬ ਕੌਰ ਤੇ ਪਿਤਾ ਲਾਲਾ ਛਿੱਜੂ ਮੱਲ ਜੀ ਦੇ ਗ੍ਰਹਿ ਵਿਖੇ, ਜ਼ਿਲ੍ਹਾ ਲੁਧਿਆਣਾ, ਪਿੰਡ ਰਾਜੇਵਾਲ। ਹਿੰਦੂ ਫੈਮਿਲੀ ਦੇ ਵਿੱਚ ਪੈਦਾ ਹੋਏ ਸੀ ਤੇ ਉਹਨਾਂ ਦਾ ਬਚਪਨ ਦਾ ਨਾਮ ਸੀ ਰਾਮ ਜੀ ਦਾਸ। ਤੇ ਆਪ ਨੂੰ ਪਤਾ ਹੈ, ਹਰ ਤਰ੍ਹਾਂ ਦੇ ਲੋਕਾਂ ਦਾ ਰਹਿਣ ਸਹਿਣ ਅਲੱਗ-ਅਲੱਗ ਹੁੰਦਾ ਹੈ। ਮੰਦਰਾਂ ਦੇ ਵਿੱਚ ਜਾਂਦੇ ਸੀ, ਦੇਵੀ ਦੇਵਤਿਆਂ ਨੂੰ ਪੂਜਦੇ ਸੀ, ਕਿਉਂਕਿ ਘਰ ਦਾ ਮਾਹੌਲ ਉਸ ਤਰ੍ਹਾਂ ਦਾ ਸੀ। ਪਰ ਗੁਰਦੁਆਰੇ ਵੀ ਸੇਵਾ ਕਰਦੇ ਸੀ। ਡੇਰਾ ਸਾਹਿਬ ਸੀਸਗੰਜ ਲਾਹੌਰ ਦੀ ਧਰਤੀ ਤੇ ਹੈ, ਪਾਕਿਸਤਾਨ, ਉੱਥੇ ਸੇਵਾ ਕਰਿਆ ਕਰਦੇ ਸੀ। ਇੱਕ ਦਿਨ ਕੀ ਹੋਇਆ, ਕਹਿੰਦੇ ਮੰਦਰ ਦੇ ਵਿੱਚ ਗਏ। ਹੁਣ ਜਿਵੇਂ ਦੁਪਹਿਰ ਦਾ, ਸਵੇਰ ਦਾ, ਸ਼ਾਮ ਦਾ ਸਮਾਂ ਹੁੰਦਾ ਏ ਤਾਂ ਬੰਦਾ ਅੱਗਿਓਂ ਪਿੱਛਿਓਂ ਆਉਂਦਾ ਰੁਕ ਜਾਂਦਾ ਏ ਤੇ ਰਾਹੀ ਨੂੰ ਇਹ ਹੁੰਦਾ ਹੀ ਹੈ ਕਿ ਚਲੋ ਜੇ ਹੁਣ ਬੈਠੇ ਆ ਤਾਂ ਪ੍ਰਸ਼ਾਦਾ ਪਾਣੀ ਛਕਣ ਨੂੰ ਮਿਲੇਗਾ। ਉਹ ਪ੍ਰਸ਼ਾਦੇ ਦਾ ਟਾਈਮ ਹੋਇਆ ਤੇ ਬੈਠੇ ਸੀਗੇ, ਗਾਂਹ ਜਾਣਾ ਸੀ ਕਿਤੇ, ਸਮਾਂ ਆਪਣਾ ਉਡੀਕ ਰਹੇ ਸੀ। ਜੋ ਪੁਜਾਰੀ ਸੀ ਉਹਨਾਂ ਨੇ ਖੁਦ ਤੇ ਪ੍ਰਸ਼ਾਦਾ ਪਾਣੀ ਛਕ ਲਿਆ, ਪਰ ਇਹਨਾਂ ਨੂੰ ਪੁੱਛਿਆ ਨਾ। ਮਨ ਤੇ ਗਹਿਰਾ ਅਸਰ ਹੋਇਆ ਕਿ ਮੈਂ ਮੰਦਰ ਦੇ ਵਿੱਚ ਬੈਠਾ ਤੇ ਮੈਨੂੰ ਪ੍ਰਸ਼ਾਦਾ ਪੁੱਛਿਆ ਹੀ ਨਹੀਂ ਗਿਆ। ਫਿਰ ਗੁਰਦੁਆਰੇ ਜਾਂਦੇ ਨੇ, ਗੁਰਦੁਆਰੇ ਗਏ, ਉੱਥੇ ਗ੍ਰੰਥੀ ਸਿੰਘ ਨੇ ਕਹਿੰਦੇ ਪ੍ਰਸ਼ਾਦਾ ਪਾਣੀ ਤੇ ਵਧੀਆ ਛਕਾਉਣਾ ਹੀ ਸੀ, ਉਹ ਤੇ ਛਕਾਇਆ, ਦੁੱਧ ਵੀ ਪਿਆਇਆ, ਲੱਸੀ ਵੀ ਪਿਆਈ, ਬੈਠਣ ਨੂੰ ਆਰਾਮ ਕਰਨ ਨੂੰ ਕਮਰਾ ਵੀ ਦਿੱਤਾ ਕਿ ਇੱਥੇ ਆਪ ਜੀ ਆਰਾਮ ਕਰ ਲਓ। ਮਨ ਤੇ ਬੜਾ ਇਸ ਗੱਲ ਦਾ ਅਸਰ ਹੋਇਆ ਕਿ ਜਿੱਥੇ ਮੈਂ ਜਾਂਦਾ ਸਾਂ ਉੱਥੇ ਤੇ ਇੰਨਾ ਆਓ ਭਗਤ, ਇੰਨੀ ਕੋਈ ਕਦਰ ਨਹੀਂ ਪਈ ਹੋਈ, ਪਰ ਇੱਥੇ ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਵਡਿਆਈ। ਤਾਂ ਇਹ ਘਟਨਾ ਸੀ ਜੀ 1923 ਈਸਵੀ ਦੀ। ਜਦੋਂ ਇਹ ਘਟਨਾ ਵਾਪਰੀ ਤਾਂ ਇਹਨਾਂ ਨੇ ਉਸ ਤੋਂ ਬਾਅਦ ਫਿਰ ਖੰਡੇ ਬਾਟੇ ਦੀ ਪਹੁਲ ਲੈ ਲਈ ਤੇ ਪੂਰਨ ਸਿੰਘ ਇਹਨਾਂ ਦਾ ਨਾਮ ਰੱਖ ਲਿਆ ਇਹਨਾਂ ਨੇ। ਭਗਤ ਪੂਰਨ ਸਿੰਘ ਆਪਾਂ ਬਾਅਦ ਵਿੱਚ ਕਹਿੰਦੇ ਹਾਂ। ਇਹ ਨਾਮ ਰੱਖ ਲਿਆ, ਖੰਡੇ ਬਾਟੇ ਦੀ ਪਹੁਲ ਲੈ ਲਈ ਤੇ ਜੀਵਨ ਦੇ ਵਿੱਚ ਬਦਲਾਵ ਕੀ ਆਉਂਦਾ ਏ, ਜਿਵੇਂ ਉਵੇਂ ਹੀ ਫਿਰ ਸੇਵਾ ਕਰਨ ਜਾਂਦੇ ਨੇ, ਡੇਰਾ ਸਾਹਿਬ ਸੇਵਾ ਕਰਦੇ ਨੇ। ਤਾਂ ਇੱਕ ਦਿਨ ਕੀ ਹੁੰਦਾ ਏ, ਇੱਕ 4 ਕੁ ਸਾਲਾਂ ਦਾ ਬੱਚਾ, ਅਪਾਹਜ, ਹੈਂਡੀਕੈਪਟ ਬੱਚਾ ਇਹਨਾਂ ਨੂੰ ਨਜ਼ਰ ਆਉਂਦਾ ਏ, ਅੱਖਾਂ ਦੇ ਸਾਹਮਣੇ ਆਇਆ। ਤਾਂ ਕੀ ਕਰਦੇ ਨੇ, ਉਹਨੂੰ ਆਪਣੇ ਕੋਲ ਰੱਖ ਲੈਂਦੇ ਨੇ, ਆਪ ਜ਼ਿੰਮੇਵਾਰੀ ਲੈ ਲੈਂਦੇ ਨੇ ਤੇ ਉਹਦਾ ਨਾਮ ਰੱਖ ਦਿੱਤਾ ਪਿਆਰਾ ਸਿੰਘ।
ਉਸ ਦਿਨ ਤੋਂ ਬਾਅਦ ਫਿਰ ਇਹਨਾਂ ਨੇ ਲਗਾਤਾਰ ਜਿੱਥੇ ਵੀ ਕੋਈ ਹੈਂਡੀਕੈਪਟ, ਜਿਹਨੂੰ ਕੋਈ ਪਰਿਵਾਰ ਨਹੀਂ ਸੀ ਸਾਂਭਦਾ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਬੱਚਿਆਂ ਨੂੰ, ਹੈਂਡੀਕੈਪਟ ਹੁੰਦੇ ਸੀ ਜਿਹੜੇ ਆਪਣੇ ਆਪ ਦੀ ਸੰਭਾਲ ਨਹੀਂ ਸੀ ਕਰਦੇ, ਇਹਨਾਂ ਨੇ ਸਾਰਿਆਂ ਦੀ ਦੇਖਭਾਲ ਕਰਨੀ ਆਪ ਆਰੰਭ ਕਰ ਦਿੱਤੀ। ਦੇਖੋ, ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਇੰਨੀ ਨਿਮਰਤਾ, ਇੰਨਾ ਸੇਵਾ ਭਾਵਨਾਵਾਂ, ਇਹ ਬੜੀ ਵੱਡੀ ਗੱਲ ਹੈ। ਤੇ ਇਹਨਾਂ ਨੇ ਹੀ ਜਦੋਂ 1947 ਈਸਵੀ ਦੇ ਵਿੱਚ ਵੰਡ ਹੁੰਦੀ ਹੈ, ਉਦੋਂ ਵੀ ਸੇਵਾਵਾਂ ਕੀਤੀਆਂ, ਉਦੋਂ ਵੀ ਲੋਕਾਂ ਨੂੰ ਸੰਭਾਲਿਆ। ਫਿਰ 1955 ਈਸਵੀ ਦੇ ਵਿੱਚ ਇਹਨਾਂ ਨੇ ਆਪਣੇ ਹੀ ਨਾਮ ਤੇ ਪੂਰਨ ਪ੍ਰੈਸ ਪ੍ਰਿੰਟਿੰਗ ਇਹਨਾਂ ਨੇ ਸਥਾਪਨਾ ਕੀਤੀ ਅਤੇ ਨਾਲ ਹੀ ਇਹਨਾਂ ਨੇ 1957 ਈਸਵੀ ਦੇ ਵਿੱਚ All India Pingalwara Charitable register ਕਰਵਾਈ, ਜਿਹੜੀ ਅੱਜ ਕੱਲ੍ਹ ਪਿੰਗਲਵਾੜਾ ਚੱਲ ਰਿਹਾ ਹੈ। ਤੇ 1958 ਈਸਵੀ ਦੇ ਵਿੱਚ ਇਹਨਾਂ ਨੇ ਫਿਰ ਵੱਡਾ ਜਿਹੜਾ ਕਰਮ ਕੀਤਾ, ਉਹ ਕੀਤਾ ਕਿ ਇਹਨਾਂ ਨੇ ਫਿਰ ਪਿੰਗਲਵਾੜੇ ਦੇ ਲਈ ਜ਼ਮੀਨ ਖਰੀਦੀ, ਜਿਹੜੀ ਕਿ 16,964 ਰੁਪਏ ਦੀ ਬਣਦੀ ਸੀ, ਤੇ ਉਸ ਥਾਂ ਤੇ ਪਿੰਗਲਵਾੜਾ ਜਿਹੜਾ ਅੱਜ ਮੌਜੂਦਾ ਹੈ ਅੰਮ੍ਰਿਤਸਰ ਵਿਖੇ, ਉਹ ਬਣਵਾਇਆ। ਇਹਨਾਂ ਦੀਆਂ ਇਹਨਾਂ ਸਾਰੀਆਂ ਸੇਵਾਵਾਂ ਨੂੰ ਵੇਖਦੇ ਹੋਏ ਆਪ ਸਭ ਨੇ ਇਤਿਹਾਸ ਪੜ੍ਹਿਆ ਹੋਵੇਗਾ, ਭਗਤ ਪੂਰਨ ਸਿੰਘ ਜੀ ਨੂੰ ਸ਼੍ਰੀ ਪਦਮ ਅਵਾਰਡ ਵੀ ਮਿਲਿਆ ਸੀ, ਪਦਮ ਸ਼੍ਰੀ ਅਵਾਰਡ। ਇਹਨਾਂ ਨੂੰ ਅਵਾਰਡ ਮਿਲਿਆ, ਪਰ ਜਦੋਂ 1984, ਜਿਹੜੇ ਕਿ ਅੱਜ ਦਿਨ ਚੱਲ ਰਹੇ ਨੇ, 1 ਜੂਨ ਤੋਂ ਲੈ ਕੇ 6 ਜੂਨ ਤੱਕ ਸ੍ਰੀ ਦਰਬਾਰ ਸਾਹਿਬ ਨੂੰ ਸਮੇਂ ਦੀ ਸਰਕਾਰ ਵੱਲੋਂ ਘੇਰਾ ਪਾਇਆ ਜਾਂਦਾ ਹੈ, ਸਾਰੇ ਕੁਨੈਕਸ਼ਨ ਬੰਦ ਕਰ ਦਿੱਤੇ ਜਾਂਦੇ ਨੇ, ਸਾਰੀ ਪਾਣੀ ਦੀ ਸਪਲਾਈ ਬੰਦ ਕਰ ਦਿੱਤੀ ਜਾਂਦੀ ਹੈ, ਸੰਗਤ ਦਾ ਆਉਣਾ ਜਾਣਾ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਜਦੋਂ ਚਾਰੇ ਪਾਸੋਂ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਗਿਆ, 1 ਜੂਨ, 3 ਜੂਨ ਗੋਲੀਆਂ ਸ਼ੁਰੂ ਹੋ ਜਾਂਦੀਆਂ ਨੇ, 4 ਜੂਨ ਤੱਕ ਤੇ ਪੂਰੀਆਂ ਹੀ ਗੋਲਾਬਾਰੀ ਸ਼ੁਰੂ ਹੋ ਜਾਂਦੀ ਹੈ। ਤਾਂ ਜਦੋਂ ਇਹ ਸਾਰੀ ਘਟਨਾ ਵਾਪਰ ਜਾਂਦੀ ਹੈ ਤਾਂ ਭਗਤ ਪੂਰਨ ਸਿੰਘ ਜੀ ਨੂੰ ਵੀ ਇਸ ਘਟਨਾ ਦਾ ਪਤਾ ਲੱਗਦਾ ਏ, ਇਸ ਗੱਲ ਦਾ ਪਤਾ ਲੱਗਦਾ ਏ, ਮਨ ਦੇ ਵਿੱਚ ਰੋਸ਼ ਆਉਂਦਾ ਏ ਕਿ ਬੇਦੋਸ਼ੇ ਲੋਕਾਂ ਨੂੰ ਮਾਰਿਆ ਗਿਆ, ਆਮ ਸੰਗਤ ਜਿਹੜੀ ਆਈ ਸੀ ਉਹਨਾਂ ਦੇ ਨਾਲ ਵੀ ਧੱਕਾ ਕੀਤਾ ਗਿਆ, ਉਹਨਾਂ ਨੂੰ ਵੀ ਮਾਰ ਮੁਕਾਇਆ ਗਿਆ। ਇਹ ਘਟਨਾ ਦਾ ਪਤਾ ਲੱਗਾ ਤਾਂ ਪਦਮ ਸ਼੍ਰੀ ਅਵਾਰਡ ਜਿਵੇਂ ਮਿਲਿਆ ਸੀ ਉਵੇਂ ਹੀ ਵਾਪਸ ਕਰ ਦਿੰਦੇ। ਮਿਲਿਆ ਸੀ 1979 ਈਸਵੀ ਦੇ ਵਿੱਚ, 84 ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਉਹ ਤੋਂ ਬਾਅਦ ਫਿਰ ਉਹਨਾਂ ਨੇ ਅਵਾਰਡ ਵਾਪਸ ਕਰ ਦਿੱਤਾ।
ਤੇ ਉਹਨਾਂ ਦਾ ਜੀਵਨ ਕਿੰਨਾ ਮਹਾਨ ਹੈ, ਕਿੰਨੇ ਪਰਉਪਕਾਰ ਨੇ ਉਹਨਾਂ ਦੇ ਜੀਵਨ ਦੇ ਵਿੱਚ। ਅੱਜ ਵੀ ਘਰਾਂ ਦੇ ਵਿੱਚ ਵੇਖੋ ਨਾ, ਜਦੋਂ ਕੋਈ ਬਜ਼ੁਰਗ ਸਿਆਣਾ ਹੋ ਜਾਂਦਾ ਏ, ਕੋਈ ਮਾਤਾ ਪਿਤਾ ਕਿਸੇ ਦੇ ਸਿਆਣੇ ਹੁੰਦੇ ਨੇ, ਹੈਂਡੀਕੈਪਟ ਬੱਚਾ ਕਈ ਵਾਰ ਹੁੰਦਾ ਏ, ਤਾਂ ਪਰਿਵਾਰ ਤੋਂ ਸੰਭਾਲਿਆ ਨਹੀਂ ਜਾਂਦਾ ਕਈ ਵਾਰ, ਵੱਡਿਆਂ ਨੂੰ ਨਹੀਂ ਸੰਭਾਲਿਆ ਜਾਂਦਾ ਕਈ ਵਾਰ, ਅੱਜ ਆਪਣੇ ਬਜ਼ੁਰਗਾਂ ਨੂੰ ਨਹੀਂ ਸੰਭਾਲਿਆ ਜਾਂਦਾ। ਲੋਕ ਪਿੰਗਲਵਾੜਿਆਂ ਦੇ ਵਿੱਚ, ਲੋਕ ਬਿਰਧ ਆਸ਼ਰਮ ਦੇ ਵਿੱਚ ਛੱਡ ਆਉਂਦੇ ਨੇ ਆਪਣੇ ਬਜ਼ੁਰਗਾਂ ਨੂੰ। ਆਪ ਵੇਖੋ ਕਈ ਵਾਰ। ਪਰ ਭਗਤ ਪੂਰਨ ਜੀ ਕਿਵੇਂ ਸਾਰਿਆਂ ਨੂੰ ਆਪ ਸੰਭਾਲਦੇ ਨੇ, ਆਪ ਸੰਭਾਲ ਕਰਦੇ ਨੇ। ਇਹ ਛੋਟਾ ਕੰਮ ਨਹੀਂ ਹੈ ਜੀ ਇਹ। ਕਿਸੇ ਘਰ ਦੇ ਇੱਕ ਮੈਂਬਰ ਨੂੰ ਸੰਭਾਲਣਾ ਪੈ ਜਾਵੇ ਨਾ ਕਈ ਵਾਰ, ਬੜਾ ਮੁਸ਼ਕਿਲ ਕੰਮ ਲੱਗਦਾ ਹੈ ਹਰ ਕਿਸੇ ਨੂੰ, ਕਿਉਂਕਿ ਦੇਖੋ ਜੋ ਕੁਝ ਵੀ ਉਸ ਬਿਮਾਰ ਇਨਸਾਨ ਨੇ ਕਰਨਾ ਹੈ, ਉਹਦੇ ਉਹ ਬੈੱਡ ਹੀ ਸਭ ਕੁਝ ਹੈ, ਉਹਦਾ ਮੰਜਾ ਹੀ ਉਹ ਸਭ ਕੁਝ ਹੈ। ਤੇ ਇਹ ਛੋਟਾ ਕੰਮ ਨਹੀਂ ਹੁੰਦਾ ਜਿਹੜਾ ਭਗਤ ਪੂਰਨ ਜੀ ਕਰਕੇ ਗਏ ਨੇ। ਹੋਰਾਂ ਦੇ ਪਰਿਵਾਰਾਂ ਨੂੰ ਸਾਂਭਣਾ, ਬੱਚਿਆਂ ਨੂੰ ਸਾਂਭਣਾ, ਅਪਾਹਜਾਂ ਦੀ ਸੰਭਾਲ ਕਰਨਾ, ਇਹ ਵੱਡੇ ਜਿਗਰੇ ਚਾਹੀਦੇ ਨੇ, ਵੱਡਾ ਧੀਰਜ ਚਾਹੀਦਾ ਹੈ, ਵੱਡਾ ਪਰਉਪਕਾਰ ਚਾਹੀਦਾ ਹੈ। ਐਸਾ ਉਹ ਦਇਆ ਭਾਵਨਾ ਸਾਡੇ ਅੰਦਰ ਵਾਹਿਗੁਰੂ ਪੈਦਾ ਕਰਨ। ਅਸੀਂ ਬਹੁਤਾ ਤੇ ਨਹੀਂ, ਚਲੋ ਥੋੜ੍ਹਾ ਬਹੁਤਾ ਤੇ ਕਰ ਸਕੀਏ। ਉਹਨਾਂ ਦੇ ਜੀਵਨ ਦੀ ਮਹਾਨ ਸਿੱਖਿਆ ਹੈ ਸਾਡੇ ਲਈ। ਕਿਸੇ ਨੂੰ ਸੰਭਾਲਣਾ ਹੋਵੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ। 2 ਦਿਨ ਕਿਸੇ ਨੂੰ ਸੰਭਾਲਣਾ ਪੈ ਜਾਵੇ ਨਾ, ਅੱਜ ਵੇਖੋ ਆਪ ਵੱਡੇ ਸ਼ਹਿਰਾਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਲੋਕ ਇੱਧਰ ਉੱਧਰ ਬੰਦਿਆਂ ਨੂੰ ਜੌਬ ਤੇ ਰੱਖਦੇ ਨੇ ਸੰਭਾਲਣ ਦੇ ਲਈ, ਬਜ਼ੁਰਗਾਂ ਦੀ ਸੰਭਾਲ ਕਰਨ ਦੇ ਲਈ ਲੜਕੀਆਂ ਨੂੰ ਰੱਖਿਆ ਜਾਂਦਾ ਹੈ, ਲੜਕਿਆਂ ਨੂੰ ਰੱਖਿਆ ਜਾਂਦਾ ਹੈ ਵੱਡੇ ਸ਼ਹਿਰਾਂ ਦੇ ਵਿੱਚ। ਆਪ ਵੇਖੋ ਕਦੇ ਬਾਹਰਲੇ ਦੇਸ਼ਾਂ ਦੇ ਵਿੱਚ ਲੜਕੀਆਂ ਐਸੀ ਜੌਬ ਕਰਦੀਆਂ ਨੇ। ਅੰਗਰੇਜ਼ਾਂ ਦੇ ਬਜ਼ੁਰਗ ਵੱਡੇ ਹੋ ਗਏ ਨੇ, ਹੁਣ ਉਹਨਾਂ ਦੀ ਸੰਭਾਲ ਹੁੰਦੀ ਹੈ। ਭਗਤ ਪੂਰਨ ਜੀ ਨੇ ਜਿਹੜਾ ਆਪਣੇ ਜੀਵਨ ਦੇ ਵਿੱਚ ਮਹਾਨ ਕਾਰਜ ਕੀਤਾ ਹੈ, ਉਹ ਹੈ ਕਿ ਅਪਾਹਜਾਂ ਨੂੰ ਸੰਭਾਲਣਾ, ਬਜ਼ੁਰਗਾਂ ਨੂੰ ਸੰਭਾਲਣਾ। ਇਹ ਬੜਾ ਵੱਡਾ ਪਰਉਪਕਾਰ ਹੈ, ਬੜਾ ਵੱਡਾ ਧੀਰਜ ਹੈ, ਦਇਆ ਹੈ, ਤਰਸ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਮਨੁੱਖ ਤੇਰੇ ਜੀਵਨ ਦੇ ਵਿੱਚ ਵੀ ਐਸੇ ਪਰਉਪਕਾਰ ਪੈਦਾ ਹੋ ਜਾਣ। ਤਾਂ 5 ਅਗਸਤ 1992 ਈਸਵੀ ਦੇ ਵਿੱਚ ਭਗਤ ਪੂਰਨ ਜੀ ਸੰਸਾਰ ਤੋਂ ਸਦਾ ਲਈ ਅਕਾਲ ਚਲਾਣਾ ਕਰ ਜਾਂਦੇ ਨੇ, ਜਿਨ੍ਹਾਂ ਨੇ ਬੜਾ ਕੁਝ ਸਹਾਰਿਆ, ਬੜਾ ਕੁਝ ਵੇਖਿਆ ਤੇ ਇਹਨਾਂ ਹੀ ਪਰ ਉਪਕਾਰਾਂ ਦੇ ਅਧੀਨ ਸੇਵਾਵਾਂ ਨਿਭਾਉਂਦੇ ਹੋਏ ਸੰਸਾਰ ਤੋਂ ਵਿੱਚ ਦਰਗਹਿ ਸੇਵ ਕਮਾਈਐ, ਤਾਂ ਉਹ ਜਿਹੜੀ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਦੁਨੀਆ ਦੇ ਵਿੱਚ ਸੇਵ ਕਮਾਉਂਦੇ ਹੋਏ ਦਰਗਾਹ ਵਿੱਚ ਪ੍ਰਵਾਨ ਹੋ ਗਏ।
ਉਸ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਵਾਨ ਹੋਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਾਡੇ ਜੀਵਨ ਵਿੱਚ ਵੀ ਐਸੇ ਪਰਉਪਕਾਰ ਪੈਦਾ ਹੋ ਜਾਣ। ਆਪ ਸਭ ਦਾ ਧੰਨਵਾਦ, ਪਿਆਰ ਦੇ ਨਾਲ ਸੁਣਿਆ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।